ਜਦੋਂ ਸਿੱਖ ਅੜਨ 'ਤੇ ਆ ਜਾਣ, ਉਦੋਂ ਤੇ ਗੱਲਾਂ ਗਾਂਹ ਦੀਆਂ ਲੋਹੇ ਦੀਆਂ ਦੀਵਾਰਾਂ ਚੀਰ ਦਿੰਦੇ ਆ। ਤੁਸੀਂ ਵੇਖਿਆ ਹੀ ਆ ਖੇਮਕਰਨ। ਚੱਲ ਇਹ ਤੇ ਗੱਲ ਡੇਢ ਸੌ ਸਾਲ ਪੁਰਾਣੀ ਤੁਹਾਨੂੰ ਦੱਸਦਾ ਖੇਮਕਰਨ ਕੀ ਹੋਇਆ। ਜਦੋਂ ਜਨਰਲ ਗੁਰਬਖਸ਼ ਸਿੰਘ ਹਰਬਖਸ਼ ਸਿੰਘ ਸੀ ਤੇ ਪੈਟਨ ਟੈਂਕ ਖੇਮਕਰਨ ਵਾਲੇ ਪਿੰਡਾਂ 'ਚ ਆ ਗਏ ਸੀ ਤੇ ਉਹਨੇ ਆਖਿਆ, ਸਿੰਘੋ, ਹੁਣ ਇਹ ਪੈਟਨ ਟੈਂਕ ਲੋਹੇ ਦੀਆਂ ਦੀਵਾਰਾਂ ਤੁਸੀਂ ਤੋੜਨੀਆਂ, ਤੇ ਬੰਨ੍ਹ ਬੰਨ੍ਹ ਆਪਦੀਆਂ ਛਾਤੀਆਂ ਨਾਲ ਉਹਨਾਂ ਵੱਡੇ ਵੱਡੇ ਜਿਹੜੇ ਟੈਂਕ ਤੋੜੂ ਸੁਰੰਗਾਂ ਹੁੰਦੀਆਂ ਤੇ ਟੈਂਕਾਂ ਥੱਲੇ ਸਿੱਖ ਜਾ ਵੜੇ। ਉਹਨੇ ਕਿਹਾ, ਜੇ ਅੱਜ ਨਾ ਰਿਹਾ ਨਾ, ਅੱਜ ਖੇਮਕਰਨ ਨਾ ਡੱਕੇ ਪੈਟਨ ਟੈਂਕ, ਤੇ ਅੰਮ੍ਰਿਤਸਰ ਕੱਲ੍ਹ ਨੂੰ ਚਲ ਜਾਣੇ। ਤੇ ਅੰਮ੍ਰਿਤਸਰ ਤੇ ਸਿੰਘ ਕਦੀ ਵੀ ਨਹੀਂ ਜਾਣ ਦਿੰਦੇ ਟੈਂਕ, ਭਾਵੇਂ ਚੀਥੜੇ ਰਹਿੰਦੇ ਸਰੀਰ ਦੇ, ਖੂਨ ਰਹਿੰਦਾ। ਤੇ ਤੇ ਬਰਤਾਨੀਆਂ ਨੇ ਇੱਕ ਲੱਖ ਸਾਡੇ ਹਿੰਦੁਸਤਾਨੀ ਸਿੱਖ ਵੀਰ ਸਿਪਾਹੀ ਅਗਾੜੀ ਖਿਲਾਰੇ ਸੀ ਜਰਮਨਾਂ ਦੇ। ਨਹੀਂ ਤੇ ਉਦੋਂ ਪਹਿਲਾਂ ਇੱਕ ਟਕਰਾਅ ਮਾਨ ਦਰਿਆ ਦੇ ਲਾਗੇ ਹੋਇਆ ਵਾ ਬਰਤਾਨੀਆਂ ਦੀ ਕੰਪਨੀ ਦਾ, ਆਪਦੇ ਗੋਰਿਆਂ ਦਾ ਤੇ ਜਰਮਨਾਂ ਦਾ, ਉਹਦੇ 'ਚ ਬਰਤਾਨੀਆ ਹਾਰ ਗਿਆ ਸੀ। ਉਦੋਂ ਬਾਅਦ ਸਿੱਖ ਅੱਗੇ ਆਏ ਆ, ਸਿੱਖ ਢਾਲ ਬਣ ਕੇ ਖਲੋ ਗਏ ਸੀ ਜਰਮਨਾਂ ਅੱਗੇ ਤੇ ਢਾਈ ਸੌ ਕਿੱਲੇ ਢਾਈ ਸੌ ਕਿਲੋਮੀਟਰ ਇਹਨਾਂ ਨੂੰ ਪਿਛਾਂਹ ਸਿੱਖਾਂ ਨੇ ਧੱਕਿਆ ਸੀ ਤੇ ਜਰਮਨਾਂ ਨੂੰ ਇਹ ਜੰਗ ਜਿਹੜੀ ਹਾਰ ਜਾਣੀ ਪਈ ਸੀ। ਤੇ ਜਦੋਂ ਸਿੱਖ ਪਿਛਾਂਹ ਧੱਕ ਕੇ ਵਾਪਸ ਫਰਾਂਸ ਦੇ ਸ਼ਹਿਰ 'ਚ ਆਏ ਸੀ, ਆਹ ਫੋਟੋਆਂ ਤੁਹਾਨੂੰ ਮੈਂ ਅੱਗੇ ਵੀ ਦੱਸਿਆ, ਉਦੋਂ ਗੋਰੀਆਂ ਨੇ ਚਾਅ ਨਾਲ ਫੁੱਲ ਸੁੱਟੇ ਸੀ ਸਿੱਖਾਂ ਦੇ ਉੱਤੋਂ ਦੀ, ਪਿੱਛੇ ਉਹ ਗੋਰੇ ਫੋਟੋਆਂ ਲਵਾਉਂਦੇ ਫਿਰਦੇ ਸੀ। ਕਈ ਵੀਰ ਅੱਗੇ ਵੀ ਮੈਨੂੰ ਕਮੈਂਟ ਕੀਤਾ ਕਿ ਸਿੱਖਾਂ ਆਪਣਾ ਕੀ ਖੱਟਿਆ। ਯਾਰ ਸਿੱਖਾਂ ਅਸੀਂ ਸਿਰ ਉੱਚਾ ਕਰਕੇ ਤੇ ਕਹਿ ਸਕਦੇ ਨਾ, ਜਿਹੜੇ ਵੀ ਮੋਰਚੇ 'ਤੇ ਸਿੱਖ ਲਾਏ ਆ, ਉਹ ਉਹਨਾਂ ਕਦੀ ਪਿਛਾਂਹ ਪੈਰ ਨਹੀਂ ਪਾਇਆ, ਗਾਂਹ ਨੂੰ ਹੀ ਰੱਖਿਆ, ਖੰਡਾ ਖੜਕਾਇਆ। ਹੁਣ ਸਾਰਾਗੜ੍ਹੀ ਵਾਲੀ ਲੜਾਈ ਵਰਦੀ ਅੰਗਰੇਜ਼ ਦੀ ਸੀ, ਪਰ ਦਿਲ 'ਚ ਪਤਾ ਕੀ ਸੀ? ਉਹ ਜਿਹੜਾ ਕਿਲ੍ਹੇ ਦੋਵੇਂ ਸੀ, ਫੋਰਟ ਕਿਲ੍ਹਾ ਤੇ ਗੁਲਦਿਸਤਾ ਕਿਲ੍ਹਾ, ਉਹ ਮਹਾਰਾਜਾ ਰਣਜੀਤ ਸਿੰਘ ਨੇ ਬਣਾਏ ਸੀ ਤੇ ਉਹਦੇ ਵਿਚਕਾਏ ਸਾਰਾਗੜ੍ਹੀ ਚੌਂਕੀ ਸੀ। ਉਹਨਾਂ 'ਤੇ ਕਬਜ਼ਾ ਕਰਨਾ ਸੀ ਉਹਨਾਂ ਕਬਾਇਲੀਆਂ ਨੇ ਤੇ ਸਿੱਖਾਂ ਦੀ ਅਣ ਗਈ, ਸਿੱਖਾਂ ਦੀ ਠਣ ਗਈ ਵੀ ਇਹ ਮਹਾਰਾਜੇ ਦੇ ਕਿਲ੍ਹੇ ਆ ਤੇ ਇਹ ਪਠਾਣ ਕਬਜ਼ਾ ਕਰ ਜਾਣ। ਕਿੱਡੀ ਜੰਗ ਹੋਈ ਫਿਰ ਤੁਹਾਂ ਵੇਖੀ ਆ। ਉਹ ਸਤਿ ਸ੍ਰੀ ਅਕਾਲ ਭਾਊ। ਨੌਲੇਜ ਦੇ ਵਿੱਚ ਆਪਣੇ ਬਜ਼ੁਰਗ ਬਾਬੇ ਆਪਣੇ ਤੋਂ ਅੱਗੇ ਸੀ, ਇਹ ਮੰਨਣਾ ਪਊ। ਮੈਂ ਉੱਪਰ ਵੀ ਹਿੰਟ ਦਿੱਤਾ, ਜਦੋਂ ਪੁਰਾਣੀਆਂ ਦਾਦੀਆਂ ਕੋਲ ਬੈਠਣਾ ਛੋਟੇ ਹੁੰਦਿਆਂ, ਉਹਨਾਂ ਕਹਾਣੀਆਂ ਸੁਣਾਈਆਂ ਕਰਨੀਆਂ ਪਰੀਆਂ ਦੇ ਦੇਸ਼ ਦੀਆਂ। ਉਹ ਪਰੀਆਂ ਦਾ ਦੇਸ਼ ਗੋਰਿਆਂ ਨੂੰ ਆਂਹਦੇ ਹੁੰਦੇ ਸੀ। ਉਹਨਾਂ ਕਹਿਣਾ ਇੱਕ ਬੁੱਢਾ ਰਾਜਾ ਸੀ, ਉਹਦਾ ਨੂੰਹ ਪੁੱਤ ਘੁੰਮਣ ਗਏ, ਉਹਨੂੰ ਡਾਕੂ ਪੈ ਗਏ ਜੰਗਲ 'ਚ, ਮਾਰਤਾ ਉਹਨਾਂ ਨੂੰ। ਉਦੋਂ ਬਾਅਦ ਰਾਜੇ ਨੇ ਬੜੀ ਵੱਡੀ ਫੌਜ ਘੱਲੀ, ਸੰਸਾਰ 'ਤੇ ਪਰਲੋ ਆ ਗਈ, ਲੱਖਾਂ ਲੋਕ ਮਾਰੇ ਗਏ, ਕੁੱਟੇ ਗਏ, ਘਰ ਸਾੜੇ ਗਏ, ਕਈਆਂ ਸਵਿੱਤਰੀਆਂ ਦਾ ਸਤ ਭੰਗ ਹੋਇਆ। ਫਿਰ ਉਹ ਸਮਝ ਆਈ ਵੀ ਵਾਕਿਆ ਹੀ ਉਹ ਗੱਲ ਸੱਚੀ ਸੀ ਦੋਸਤੋ। ਵਿਸ਼ਵ ਯੁੱਧ ਪਹਿਲਾ ਕਿੰਨੀਆਂ ਦਾਦੀਆਂ ਆਪਣੀਆਂ ਅਗਾਂਹ ਵਧੂ ਸੀ, ਕਿਸ ਤਰ੍ਹਾਂ ਉਦੋਂ ਕੋਈ ਮੋਬਾਇਲ ਸੋਸ਼ਲ ਮੀਡੀਆ ਵੀ ਨਹੀਂ ਹੁੰਦਾ ਸੀ, ਤਾਂ ਵੀ ਆਪਣੇ ਬਜ਼ੁਰਗ ਇਹਨਾਂ ਘਟਨਾਵਾਂ ਨੂੰ ਭਾਵੇਂ ਆਪਾਂ ਨੂੰ ਕਹਾਣੀਆਂ ਰੂਪ 'ਚ ਸੁਣਾਉਂਦੇ ਸੀ, ਹੈ ਇਹ ਸੱਚੀਆਂ ਸੀ। ਗੱਲ ਕਰਦੇ ਹਾਂ ਆਪਾਂ ਪਹਿਲੇ ਵਿਸ਼ਵ ਯੁੱਧ ਦੀ ਤੇ ਇਹਨਾਂ ਘਟਨਾਵਾਂ ਨਾਲ ਉਹਦੀ ਕਿਵੇਂ ਸਾਂਝ ਆ। ਪਰੀਆਂ ਦੇ ਦੇਸ਼ ਦਾ ਰਾਜਾ ਜਿਹਨੂੰ ਮਾਰ ਦਿੱਤਾ। ਦੋਸਤੋ ਹਾਂਜੀ, ਪਹਿਲੇ ਵਿਸ਼ਵ ਯੁੱਧ 'ਚ ਆਸਟਰੀਆ ਹੰਗਰੀ ਅੰਪਾਇਰ ਦਾ ਨੌ ਪੁੱਤ ਬਾਦਸ਼ਾਹ ਦਾ ਬੋਸਨੀਆ ਘੁੰਮਣ ਗਏ ਸੀ। ਜੋਸਫ ਪਹਿਲੇ ਦਾ ਮੁੰਡਾ ਪ੍ਰਿੰਸ ਆਰ ਡਿਊਕ ਤੇ ਉਹਦੀ ਘਰਵਾਲੀ ਸੋਫੀਆ।
ਤੇ ਸਰਬੀਆ ਦਾ ਇੱਕ ਸਰਬੀਆ ਦੀ ਪੁਸ਼ਤ ਪਨਾਹੀ 'ਚ ਬੋਸਨੀਆ ਦਾ ਇੱਕ ਜੰਗ ਕ੍ਰਾਂਤੀਕਾਰੀ ਦਲ ਉਹਨਾਂ 'ਤੇ ਹਮਲਾ ਕਰਕੇ ਉਹਨਾਂ ਦੋਨਾਂ ਨੂੰ ਮਾਰ ਦਿੰਦਾ। ਜਦੋਂ ਉਹਨਾਂ ਦੋਵਾਂ ਦੀ ਮੌਤ ਹੋ ਜਾਂਦੀ, ਕਤਲ ਹੋ ਜਾਂਦਾ, ਗਵਰੀਲੋ ਨਾਂ ਦਾ ਇਹ ਨੌਜਵਾਨ ਪਕੜਿਆ ਜਾਂਦਾ। ਜਦੋਂ ਪੁੱਛਗਿੱਛ ਹੁੰਦੀ, ਆਹ ਵੇਖੋ ਫੋਟੋਆਂ ਵੀ ਦੇਖੋ, ਤੇ ਸਾਹਮਣੇ ਆਉਂਦਾ ਕਿ ਸਰਬੀਆ ਦੀ ਸਰਕਾਰ ਦਾ ਇਹਦੇ ਪਿੱਛੇ ਹੱਥ ਸੀ, ਕਿਉਂਕਿ ਜਿਹੜੇ ਇਹ ਗਵਰੀਲੋ ਹੋਣੀ ਮੁੰਡੇ ਹੈਗੇ ਸੀ ਸਵੋਲਕ ਲੋਕ, ਸਵਾਲਕ, ਤੇ ਆਸਟਰੀਆ ਹੰਗਰੀ 'ਚ ਵੀ ਸਵਾਲਕ ਲੋਕਾਂ ਦੀ ਬਹੁ ਗਿਣਤੀ ਸੀ ਤੇ ਉਹ ਆਪਣਾ ਵੱਖਰਾ ਦੇਸ਼ ਚਾਹੁੰਦੇ ਸੀ, ਵੱਖਰੀ ਸਟੇਟ ਚਾਹੁੰਦੇ ਸੀ ਬੋਸਨੀਆ। ਇਸੇ ਰੋਸ 'ਚ ਉਹਨਾਂ ਪ੍ਰਿੰਸ ਆਰ ਡਿਊਕ ਤੇ ਉਹਦੀ ਘਰਵਾਲੀ ਸੋਫੀਆ ਦਾ ਕਤਲ ਕੀਤਾ ਸੀ। ਜਦੋਂ ਬਜ਼ੁਰਗ ਰਾਜੇ ਨੂੰ, ਜੋਸਫ ਵਨ ਨੂੰ, ਜਿਹਨੂੰ ਜੋਸਫ ਚਾਰਲੀ ਵੀ ਕਹਿੰਦੇ ਆ, ਜਰਮਨੀ ਤੇ ਆਸਟਰੀਆ ਦਾ ਜਿਹੜਾ ਰਾਜਾ ਸੀ, ਆਸਟਰੀਆ ਤੇ ਹੰਗਰੀ ਦਾ ਜਿਹੜਾ ਬੁੱਢਾ ਰਾਜਾ ਸੀ, ਉਹਨੂੰ ਪਤਾ ਲੱਗਦਾ ਆਪਣੇ ਨੌ ਪੁੱਤ ਦੀ ਮੌਤ ਦਾ ਤੇ ਉਹ ਫੌਜਾਂ ਚਾੜ੍ਹ ਦਿੰਦਾ ਸਰਬੀਆ 'ਤੇ। ਪਹਿਲਾਂ ਉਹ ਸਰਬੀਆ ਨੂੰ ਸੁਨੇਹਾ ਘੱਲਦਾ, ਦੂਤ ਘੱਲਦਾ ਕਿ ਜਿਨ੍ਹਾਂ ਲੋਕਾਂ ਨੇ ਮੇਰਾ ਨੌ ਪੁੱਤ ਕਤਲ ਕਰਾਉਣ 'ਚ ਤੁਹਾਡੇ ਚਾਹੇ ਉਹ ਸਰਕਾਰੀ ਅਫਸਰ ਚਾਹੇ ਗੈਰ ਸਰਕਾਰੀ ਅਫਸਰ ਆ, ਕਤਲ ਕਰਾਉਣ 'ਚ ਹੱਥ ਵਾ, ਉਹਨਾਂ ਨੂੰ ਸਜ਼ਾ ਦਿਓ। ਨਾਲ ਹੀ ਉਹ ਜੰਗੀ ਤਿਆਰੀਆਂ ਆਰੰਭ ਕਰ ਦਿੰਦਾ। ਅਤੇ ਜਦੋਂ ਸਰਬੀਆ ਉਹਨਾਂ ਨੂੰ ਵਾਪਸ ਜਵਾਬ ਦਿੰਦਾ ਕਿ ਅਸੀਂ ਤੁਹਾਡੇ ਨਾਲ ਦੋਸਤਾਨਾ ਸੰਬੰਧ ਚਾਹੁੰਦੇ, ਪਰ ਇਹ ਨਹੀਂ ਦੱਸਦਾ ਕਿ ਅਸੀਂ ਕਾਰਵਾਈ ਕਰਾਂ ਕਿ ਨਹੀਂ, ਆਸਟਰੀਆ ਅਤੇ ਹੰਗਰੀ ਜਿਹੜਾ ਵਾ ਸਰਬੀਆ 'ਤੇ ਹਮਲਾ ਕਰ ਦਿੰਦਾ। ਸਰਬੀਆ ਉਹਨਾਂ ਅਗਾੜੀ ਇੱਕ ਛੋਟਾ ਜਿਹਾ ਹੀ ਦੇਸ਼ ਸੀ। ਆਸਟਰੀਆ ਹੰਗਰੀ ਉਦੋਂ ਬਹੁਤ ਵੱਡੀ ਤਾਕਤ ਸੀ ਯੂਰਪ ਦੀ। ਚਾਰ ਹੀ ਤੇ ਅੰਪਾਇਰ ਸੀ ਵੱਡੇ, ਫਰਾਂਸ, ਬਰਤਾਨੀਆ, ਰਸ਼ੀਆ ਅਤੇ ਆਸਟਰੀਆ ਹੰਗਰੀ ਅਤੇ ਇੱਕ ਜਰਮਨ ਦਾ ਕੈਂਜਰ ਬਾਦਸ਼ਾਹ। ਅਤੇ ਵੇਖੋ ਇਹ ਜਿਹੜਾ ਵਿਸ਼ਵ ਯੁੱਧ ਹੁੰਦਾ ਨਾ, ਇਹਦੇ 'ਚ ਕਰੋੜਾਂ ਲੋਕ ਤਬਾਹ ਹੁੰਦੇ ਆ। ਇੱਕ ਕਰੋੜ ਤੇ ਫੌਜੀ ਦੋਵਾਂ ਧਿਰਾਂ ਦੇ ਮਰਦੇ, ਤੁਸੀਂ ਦੇਖ ਲਓ ਕਿ ਆਮ ਲੋਕ ਕਿੰਨੇ ਮਰੇ ਹੋਣਗੇ। ਅਤੇ ਕਈ ਪਿੰਡਾਂ 'ਤੇ ਇੰਨੀ ਬੰਬਾਰੀ ਹੋਈ, ਕਹਿੰਦੇ ਇੱਕ ਜਗ੍ਹਾ 'ਤੇ ਦਰਿਆ ਵੋਲਗਾ ਦੇ ਲਾਗੇ ਪੰਦਰਾਂ ਲੱਖ ਬੰਬ ਸੁੱਟੇ ਉਹ ਏਰੀਏ 'ਚ। ਅੱਜ ਤੱਕ ਵੀ ਉੱਥੇ ਦੁਬਾਰਾ ਵਸੋਂ ਨਹੀਂ ਹੋ ਸਕੀ ਅਤੇ ਅੱਜ ਵੀ ਉੱਥੋਂ ਦੀਆਂ ਕਮੇਟੀਆਂ ਸਰਚ ਕਰਦੀਆਂ ਜੂਨ ਤੌਰ 'ਤੇ ਅਤੇ ਉਹਨਾਂ ਬੰਬਾਂ ਨੂੰ ਲੱਭਦੀਆਂ। ਜੰਗ ਹਮੇਸ਼ਾ ਤਬਾਹੀ ਦਾ ਹੀ ਰਾਸਤਾ ਲਿਆਉਂਦੀ। ਹਾਲਾਂਕਿ ਜਿਹੜਾ ਪ੍ਰਿੰਸ ਆਰਡਿਊਕ ਸੀ ਨਾ, ਉਹ ਸਲਵੋਕ ਲੋਕਾਂ ਦਾ ਹਮਦਰਦ ਸੀ ਅਤੇ ਉਹ ਚਾਹੁੰਦਾ ਸੀ ਕਿ ਆਸਟਰੀ ਹੰਗਰੀਆ ਅੰਪਾਇਰ 'ਚ ਉਹਨਾਂ ਦੀ ਨੁਮਾਇੰਦਗੀ ਵਧੇ, ਪਰ ਉਹਦੇ ਕਤਲ ਦੇ ਨਾਲ ਐਸੀ ਅੱਗ ਭੜਕੀ, ਉੱਨੀ ਸੌ ਚੌਦਾਂ ਤੋਂ ਲੈ ਕੇ ਸੋਲਾਂ ਕਿ ਅਠਾਰਾਂ ਤੱਕ ਚਾਰ ਸਾਲ ਇਹ ਯੁੱਧ ਚੱਲਿਆ। ਲੋਕ ਘਰੋਂ ਬੇਘਰ ਹੋ ਗਏ। ਜਦੋਂ ਸਰਬੀਆ ਅਤੇ ਆਸਟਰੀਆ ਹੰਗਰੀ ਨੇ ਹਮਲਾ ਕੀਤਾ ਅਤੇ ਰਸ਼ੀਆ ਨੇ ਆਸਟਰੀਆ ਹੰਗਰੀ ਨੂੰ ਅੱਖਾਂ ਦਿਖਾਈਆਂ ਅਤੇ ਜਰਮਨ ਨੇ ਚੁੱਕ ਕੇ ਰਸ਼ੀਆ 'ਤੇ ਹਮਲਾ ਕਰਤਾ। ਜਦੋਂ ਜਰਮਨ ਨੇ ਰਸ਼ੀਆ 'ਤੇ ਕਰਤਾ ਅਤੇ ਜਰਮਨਾਂ ਵੀ ਆਸਟਰੀਆ ਹੰਗਰੀ ਦਾ ਸਾਥ ਦਿੱਤਾ ਅਤੇ ਨਿਊਜ਼ੀਲੈਂਡ, ਮਾਫ ਕਰਨਾ, ਬੈਲਜੀਅਮ ਅਤੇ ਨੀਦਰਲੈਂਡ 'ਤੇ ਹਮਲਾ ਕਰਤਾ ਅਤੇ ਉੱਧਰੋਂ ਬਰਤਾਨੀਆ ਨੇ ਜਰਮਨ 'ਤੇ ਹਮਲਾ ਕਰਤਾ। ਸਮਝੋ ਕਿ ਨਾ ਚਾਹੁੰਦਿਆਂ ਹੋਇਆਂ ਵੀ ਕਈ ਦੇਸ਼ ਇਸ ਜੰਗ 'ਚ ਰਗੜੇ ਗਏ। ਵੇਖੋ ਕਿੱਡੀ ਤਰਾਸਦੀ, ਇੱਥੇ ਰਿਸ਼ਤੇਦਾਰੀਆਂ ਵੀ ਨਹੀਂ ਕੰਮ ਆਈਆਂ। ਜਿਹੜੀ ਇੰਗਲੈਂਡ ਦੀ ਰਾਣੀ ਵਿਕਟੋਰੀਆ ਸੀ ਨਾ, ਉਹਦੇ ਖੂਨ 'ਚੋਂ ਸੀ ਜਰਮਨ ਦਾ ਬਾਦਸ਼ਾਹ ਕੈਜ਼ਰ, ਉੱਧਰੋਂ ਰਸ਼ੀਆ ਦਾ ਬਾਦਸ਼ਾਹ ਨਿਕੋਲਸ ਅਤੇ ਉੱਧਰੋਂ ਜਰਮਨ ਦਾ ਬਾਦਸ਼ਾਹ। ਇਹ ਤਿੰਨੇ ਆਪਸ 'ਚ ਰਿਸ਼ਤੇਦਾਰ ਸੀ, ਪਰ ਇਹ ਵੀ ਜੰਗ ਨਹੀਂ ਟਾਲ ਸਕੇ। ਗੱਲ ਨਿੱਕੀ ਜਿਹੀ ਚੰਗਿਆੜੀ ਤੋਂ ਭੜਕੀ, ਨਿੱਕੀ ਤਾਂ ਨਹੀਂ ਵੱਡੀ ਕਹਿ ਸਕਦੇ ਹਾਂ, ਸ਼ਾਹੀ ਪਰਿਵਾਰ ਦੇ ਦੋ ਮੈਂਬਰਾਂ ਦਾ ਕਤਲ ਹੋਇਆ ਅਤੇ ਪੰਜ ਸੱਤ ਸਾਲ ਮਾਵਾਂ ਦੇ ਪੁੱਤ ਰੁਲਦੇ ਰਹੇ, ਲਾਸ਼ਾਂ ਦੇ ਉੱਤੋਂ ਦੀ ਟੈਂਕ ਲੰਘਦੇ ਰਹੇ, ਜਿੱਥੇ ਗੰਨਾਂ ਗੋਲੀਆਂ ਬੈਠੇ ਮੋਰਚਿਆਂ 'ਚ ਚਲਾਉਂਦੇ ਰਹੇ, ਰੋਟੀ ਖਣੋਂ ਤੇ ਸੁੱਕ ਕੇ ਹੱਡੀਆਂ ਦੇ ਕੜੋਂਗ ਹੋ ਗਏ। ਕਈ ਸੋਸ਼ਲ ਮੀਡੀਆ 'ਤੇ ਸੋਸ਼ਲ ਮੀਡੀਆ 'ਤੇ ਤੁਸੀਂ ਇਹੋ ਜਿਹੀਆਂ ਵੀ ਫੋਟੋਆਂ ਦੇਖੀਆਂ ਹੋਣੀਆਂ। ਇੱਥੇ ਹੀ ਸਿੱਖਾਂ ਦੀ ਐਂਟਰੀ ਹੋਈ ਫਰਾਂਸ ਦੇ ਵਿੱਚ। ਜਦੋਂ ਜਰਮਨ ਜਰਮਨਾਂ ਨੇ ਇੱਕ ਪਲਾਨ ਬਣਾਇਆ ਸੀ, ਸ਼ੈਲਫਨ ਪਲਾਨ। ਉਹਨਾਂ ਦਾ ਇੱਕ ਬ੍ਰਿਗੇਡੀਅਰ ਸੀ ਸ਼ੈਲੀਫਨ ਨਾਂ ਦਾ। ਅਮਨ ਦੇ ਦਿਨਾਂ 'ਚ ਉਹਨਾਂ ਪਲਾਨ ਬਣਾਇਆ ਸੀ ਕਿ ਜੇ ਅਸੀਂ ਫਰਾਂਸ 'ਤੇ ਕਬਜ਼ਾ ਕਰਨਾ ਹੋਵੇ ਤਾਂ ਬੈਲਜੀਅਮ ਦੀ ਸਰਹੱਦ ਥਾਣੀ ਦਾਖਲ ਹੋਣਾ। ਉਹ ਜਿਹੜਾ ਜਰਮਨ ਬ੍ਰਿਗੇਡੀਅਰ ਆ, ਜਦੋਂ ਇਹ ਜੰਗ ਸ਼ੁਰੂ ਹੋਈ, ਵਿਸ਼ਵ ਯੁੱਧ ਸ਼ੁਰੂ ਹੋਇਆ, ਉਦੋਂ ਤੇ ਉਹ ਮਰ ਗਿਆ ਸੀ, ਉਹਦਾ ਪਲਾਨ ਜਿੰਦਾ ਸੀ ਅਤੇ ਇਹਨਾਂ ਇਸੇ ਪਲਾਨ ਦੇ ਨਾਲ ਬੈਲਜੀਅਮ ਥਾਣੀ ਲੰਘ ਕੇ ਫਰਾਂਸ 'ਤੇ ਹਮਲਾ ਕੀਤਾ। ਜਦੋਂ ਬੈਲਜੀਅਮ ਦੇ ਰਾਜੇ ਨੂੰ ਆਖਿਆ ਕਿ ਸਾਨੂੰ ਫੌਜਾਂ ਲੰਘਾਉਣ ਦੇ, ਅਤੇ ਉਹ ਵੇਰ ਗਿਆ ਅਤੇ ਇਹਨਾਂ ਉਹਨੂੰ ਵੀ ਨੱਪ ਲਿਆ ਅਤੇ ਫਰਾਂਸ ਤੋਂ ਢਾਈ ਸੌ ਕਿਲੋਮੀਟਰ ਅੰਦਰ ਚਲੇ ਗਏ। ਜਰਮਨ ਬਹੁਤ ਤਕੜੀ ਪਾਵਰ ਸੀ ਜਰਮਨ। ਉਸ ਟਾਈਮ ਫਰਾਂਸ ਸ਼ਹਿਰ ਦੀ ਜਿਹੜੀ ਸਰਕਾਰ, ਉਹਨੇ ਫਰਾਂਸ ਸ਼ਹਿਰ ਖਾਲੀ ਕਰਤਾ ਸੀ ਅਤੇ ਲੋਕ ਸੁਰੱਖਿਅਤ ਥਾਣਿਆਂ ਨੂੰ ਚਲੇ ਗਏ ਸੀ। ਅਤੇ ਬਰਤਾਨੀਆਂ ਨੇ ਇੱਕ ਲੱਖ ਸਾਡੇ ਹਿੰਦੁਸਤਾਨੀ ਸਿੱਖ ਵੀਰ ਸਿਪਾਹੀ ਅਗਾੜੀ ਖਿਲਾਰੇ ਸੀ ਜਰਮਨਾਂ ਦੇ। ਨਹੀਂ ਤਾਂ ਉਦੋਂ ਪਹਿਲਾਂ ਇੱਕ ਟਕਰਾਅ ਮਾਨ ਦਰਿਆ ਦੇ ਲਾਗੇ ਹੋਇਆ ਵਾ ਬਰਤਾਨੀਆਂ ਦੀ ਕੰਪਨੀ ਦਾ, ਆਪਦੇ ਗੋਰਿਆਂ ਦਾ ਅਤੇ ਜਰਮਨਾਂ ਦਾ, ਉਹਦੇ 'ਚ ਬਰਤਾਨੀਆ ਹਾਰ ਗਿਆ ਸੀ। ਉਦੋਂ ਬਾਅਦ ਸਿੱਖ ਅੱਗੇ ਆਏ ਆ, ਸਿੱਖ ਢਾਲ ਬਣ ਕੇ ਖਲੋ ਗਏ ਸੀ ਜਰਮਨਾਂ ਅੱਗੇ ਅਤੇ ਢਾਈ ਸੌ ਕਿੱਲੇ ਢਾਈ ਸੌ ਕਿਲੋਮੀਟਰ ਇਹਨਾਂ ਨੂੰ ਪਿਛਾਂਹ ਸਿੱਖਾਂ ਨੇ ਧੱਕਿਆ ਸੀ ਅਤੇ ਜਰਮਨਾਂ ਨੂੰ ਇਹ ਜੰਗ ਜਿਹੜੀ ਹਾਰ ਜਾਣੀ ਪਈ ਸੀ। ਅਤੇ ਜਦੋਂ ਸਿੱਖ ਪਿਛਾਂਹ ਧੱਕ ਕੇ ਵਾਪਸ ਫਰਾਂਸ ਦੇ ਸ਼ਹਿਰ 'ਚ ਆਏ ਸੀ, ਆਹ ਫੋਟੋਆਂ ਤੁਹਾਨੂੰ ਮੈਂ ਅੱਗੇ ਵੀ ਦੱਸਿਆ, ਉਦੋਂ ਗੋਰੀਆਂ ਨੇ ਚਾਅ ਨਾਲ ਫੁੱਲ ਸੁੱਟੇ ਸੀ ਸਿੱਖਾਂ ਦੇ ਉੱਤੋਂ ਦੀ, ਪਿੱਛੇ ਉਹ ਗੋਰੇ ਫੋਟੋਆਂ ਲਵਾਉਂਦੇ ਫਿਰਦੇ ਸੀ। ਕਈ ਵੀਰ ਅੱਗੇ ਵੀ ਮੈਨੂੰ ਕਮੈਂਟ ਕੀਤਾ ਕਿ ਸਿੱਖਾਂ ਆਪਣਾ ਕੀ ਖੱਟਿਆ। ਯਾਰ ਸਿੱਖਾਂ ਅਸੀਂ ਸਿਰ ਉੱਚਾ ਕਰਕੇ ਤੇ ਕਹਿ ਸਕਦੇ ਨਾ, ਜਿਹੜੇ ਵੀ ਮੋਰਚੇ 'ਤੇ ਸਿੱਖ ਲਾਏ ਆ, ਉਹ ਉਹਨਾਂ ਕਦੀ ਪਿਛਾਂਹ ਪੈਰ ਨਹੀਂ ਪਾਇਆ, ਗਾਂਹ ਨੂੰ ਹੀ ਰੱਖਿਆ, ਖੰਡਾ ਖੜਕਾਇਆ। ਹੁਣ ਸਾਰਾਗੜ੍ਹੀ ਵਾਲੀ ਲੜਾਈ ਵਰਦੀ ਅੰਗਰੇਜ਼ ਦੀ ਸੀ, ਪਰ ਦਿਲ 'ਚ ਪਤਾ ਕੀ ਸੀ? ਉਹ ਜਿਹੜਾ ਕਿਲ੍ਹੇ ਦੋਵੇਂ ਸੀ, ਫੋਰਟ ਕਿਲ੍ਹਾ ਅਤੇ ਗੁਲਦਿਸਤਾ ਕਿਲ੍ਹਾ, ਉਹ ਮਹਾਰਾਜਾ ਰਣਜੀਤ ਸਿੰਘ ਨੇ ਬਣਾਏ ਸੀ ਅਤੇ ਉਹਦੇ ਵਿਚਕਾਏ ਸਾਰਾਗੜ੍ਹੀ ਚੌਂਕੀ ਸੀ। ਉਹਨਾਂ 'ਤੇ ਕਬਜ਼ਾ ਕਰਨਾ ਸੀ ਉਹਨਾਂ ਕਬਾਇਲੀਆਂ ਨੇ ਅਤੇ ਸਿੱਖਾਂ ਦੀ ਅਣਗੀ, ਸਿੱਖਾਂ ਦੀ ਠਣਗੀ ਵੀ ਇਹ ਮਹਾਰਾਜੇ ਦੇ ਕਿਲ੍ਹੇ ਆ ਅਤੇ ਇਹ ਪਠਾਣ ਕਬਜ਼ਾ ਕਰ ਜਾਣ। ਕਿੱਡੀ ਜੰਗ ਹੋਈ ਫਿਰ ਤੁਹਾਂ ਵੇਖੀ ਆ। ਜਦੋਂ ਸਿੱਖ ਅੜਨ 'ਤੇ ਆ ਜਾਣ, ਉਦੋਂ ਤਾਂ ਗੱਲਾਂ ਗਾਂਹ ਦੀਆਂ ਲੋਹੇ ਦੀਆਂ ਦੀਵਾਰਾਂ ਚੀਰ ਦਿੰਦੇ ਆ। ਤੁਸੀਂ ਵੇਖਿਆ ਹੀ ਆ ਖੇਮਕਰਨ। ਚੱਲ ਇਹ ਤਾਂ ਗੱਲ ਡੇਢ ਸੌ ਸਾਲ ਪੁਰਾਣੀ ਤੁਹਾਨੂੰ ਦੱਸਦਾ ਖੇਮਕਰਨ ਕੀ ਹੋਇਆ। ਜਦੋਂ ਜਨਰਲ ਗੁਰਬਖਸ਼ ਸਿੰਘ ਹਰਬਖਸ਼ ਸਿੰਘ ਸੀ ਅਤੇ ਪੈਟਨ ਟੈਂਕ ਖੇਮਕਰਨ ਵਾਲੇ ਪਿੰਡਾਂ 'ਚ ਆ ਗਏ ਸੀ। ਤੇ ਉਹਨੇ ਆਖਿਆ, ਸਿੰਘੋ, ਹੁਣ ਇਹ ਪੈਟਨ ਟੈਂਕ ਲੋਹੇ ਦੀਆਂ ਦੀਵਾਰਾਂ ਤੁਸੀਂ ਤੋੜਨੀਆਂ, ਤੇ ਬੰਨ੍ਹ ਬੰਨ੍ਹ ਆਪਦੀਆਂ ਛਾਤੀਆਂ ਨਾਲ ਉਹਨਾਂ ਵੱਡੇ ਵੱਡੇ ਜਿਹੜੇ ਟੈਂਕ ਤੋੜੂ ਸੁਰੰਗਾਂ ਹੁੰਦੀਆਂ ਤੇ ਟੈਂਕਾਂ ਥੱਲੇ ਸਿੱਖ ਜਾ ਵੜੇ। ਉਹਨੇ ਕਿਹਾ, ਜੇ ਅੱਜ ਨਾ ਰਿਹਾ ਨਾ, ਅੱਜ ਖੇਮ ਕਰਨ ਨਾ ਡੱਕੇ ਪੈਟਨ ਟੈਂਕ ਤੇ ਅੰਮ੍ਰਿਤਸਰ ਕੱਲ੍ਹ ਨੂੰ ਚਲ ਜਾਣੇ। ਤੇ ਅੰਮ੍ਰਿਤਸਰ ਤੇ ਸਿੰਘ ਕਦੀ ਵੀ ਨਹੀਂ ਜਾਣ ਦਿੰਦੇ ਟੈਂਕ, ਭਾਵੇਂ ਚੀਥੜੇ ਰਹਿੰਦੇ ਸਰੀਰ ਦੇ, ਖੂਨ ਰਹਿੰਦਾ ਤੇ ਨਾ ਰਹਿੰਦਾ। ਸਤਿ ਸ੍ਰੀ ਅਕਾਲ।